ਕਟਿਆਲ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬ੍ਰਦਰ, ਰਾਜਾ ਵੜਿੰਗ ਬੋਲ ਰਹੇ ਜੀ।
ਜੀ ਜੀ, ਤੁਹਾਡਾ ਨਾਮ ਆ ਗਿਆ ਭਾਜੀ।
ਸ਼ੁਕਰ ਹੈ ਮਹਾਰਾਜ, ਤੁਸੀਂ ਮੈਨੂੰ ਭਾਲ ਰਹੇ ਸੀ ਬ੍ਰਦਰ। ਘਰੇ ਸਭ ਸੁੱਖ ਸ਼ਾਂਤੀ ਹੈ?
ਬਸ ਵਧੀਆ ਜੀ, ਆਸ਼ੀਰਵਾਦ ਹੈ ਪ੍ਰਮਾਤਮਾ ਭਾਜੀ।
ਬਾਲ ਬੱਚੇ ਰਾਜੀ ਹੈ?
ਸਭ ਵਧੀਆ, ਕਿਰਪਾ ਭਾਜੀ, ਕਿਰਪਾ ਜੀ।
ਦੱਸੋ ਬ੍ਰਦਰ, ਕੱਲ ਵੀ ਗੁੰਮਸ਼ੁਦਾ ਦੀ ਤਲਾਸ਼ ਹੋ ਗਿਆ ਮੈਂ ਰਾਜਾ ਵੜਿੰਗ, ਮੈਂ ਕਿਹਾ ਮੇਰੇ ਭਰਾ ਨੂੰ ਕੀ ਕੰਮ ਪੈ ਗਿਆ, ਮੈਂ ਉਹਨੂੰ ਫੋਨ ਕਰਾਂ।
ਮੈਂ ਬਸ ਭਾਜੀ, ਕੁਝ ਲੋਕ ਮੇਰੇ ਕੋਲ ਤਿੰਨ ਚਾਰ ਲੋਕ ਆਏ ਸੀਗੇ, ਕਈ ਵਾਰ ਆ ਚੁੱਕੇ ਹੈ ਜੀ। ਉਹ ਕਹਿੰਦੇ ਕਿ ਆਪਣਾ MP ਸਾਹਿਬ ਮਿਲਦੇ ਨਹੀਂ, ਤੇ ਇਸ ਕਰਕੇ ਮੈਂ ਆਪ ਜੀ ਨਾਲ ਇਤਲਾਹ ਕਰਨਾ ਚਾਹੁੰਦਾ ਸੀਗਾ ਕਿ ਜਿਹੜੇ ਲੋਕਾਂ ਦੇ ਕੰਮ ਹੈ ਜੀ, ਬਸ ਇਹ ਹੋ ਜਾਣ।
ਨਹੀਂ ਮੈਂ ਅੱਛਾ ਕਟਿਆਲ ਸਾਹਿਬ, ਮੈਨੂੰ ਹੁਕਮ ਕਰੋ ਜੀ, ਕਿਹੜੇ ਕੰਮ ਹੈ, ਮੈਂ ਉਹਨਾਂ ਦੇ ਘਰੇ ਆਪ ਜਾ ਆਉਣਾ ਜੀ, ਤੁਹਾਡੇ ਕੋਲੇ ਵੀ ਆ ਜਾਣਾ। ਨੰਬਰ ਦੇ ਦਿਓ ਮੈਨੂੰ ਉਹਨਾਂ ਦੇ, ਮੈਂ ਬ੍ਰਦਰ ਕਰ ਲੈਣਾ।
ਨਹੀਂ, ਬਿਲਕੁਲ ਤੁਹਾਨੂੰ ਮੈਂ ਮਿਲਾ ਵੀ ਦਵਾਂਗਾ ਜੀ ਬੰਦਿਆਂ ਨੂੰ, ਤੇ ਹੁਕਮ ਦੀ ਗੱਲ ਨਹੀਂ, ਮੈਂ ਖੁਦ ਆ ਜਾਵਾਂਗਾ। ਤੁਸੀਂ ਮੈਨੂੰ ਸਮਾਂ ਔਰ ਆਪਣਾ ਸਥਾਨ ਦੱਸ ਦੇਣਾ ਭਾਜੀ। ਜਿੱਥੇ ਆਪਣਾ ਸ਼ਿਵਾਜੀ ਨਗਰ ਦੇ ਵਿੱਚ ਜੀ, ਆਪਣਾ ਮੰਦਿਰ ਹੈ, ਉਹਦੇ ਕੋਲ ਹੀ ਹੈ।
ਸੈਂਟਰਲ ਦੇ ਵਿੱਚ। ਜੇ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਦੱਸੋ, ਆ ਹੁਣ ਤੋਂ 2.5 ਘੰਟਿਆਂ ਨੂੰ ਤੁਹਾਡੇ ਘਰ ਆ ਜਾ।
ਮੈਂ ਕਿਹਾ ਜੀ, ਤੇ ਮੈਂ ਬੰਦਿਆਂ ਨੂੰ ਬੁਲਾ ਲਾਂਗਾ ਜੀ, ਜਦੋਂ ਤੁਸੀਂ ਕਹੋਗੇ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆ ਜਾਵਾਂਗਾ, ਬਸ ਉਹਨਾਂ ਦੇ ਕੰਮ ਕਰ ਦੇਣਾ ਜੀ, ਬੜੀ ਮਿਹਰਬਾਨੀ ਹੋਏਗੀ।
ਨਹੀਂ ਨਹੀਂ, ਤੁਸੀਂ ਬੰਦਿਆਂ ਨੂੰ ਬੁਲਾ ਲਓ।
ਤੁਸੀਂ ਸਵੇਰੇ ਇੱਕ ਗੱਲ ਕਹੀ ਕਿ BJP ਵਾਲਿਆਂ ਨੂੰ ਮੇਰੀ ਕੀ ਲੋੜ ਪੈ ਗਈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਠੀਕ ਹੈ, ਤੁਸੀਂ ਮੇਰੇ ਵੱਡੇ ਭਰਾ ਹੋ, ਚਾਹੇ ਪਾਰਟੀ ਆਪਣੀ ਅਲੱਗ-ਅਲੱਗ ਹੈ, ਲੇਕਿਨ ਗੱਲ ਇਹ ਹੈ ਕਿ ਜੇ ਤੁਸੀਂ BJP ਵਾਲਿਆਂ ਦੇ ਵੀ MP ਹੋ, ਕਾਂਗਰਸ ਵਾਲਿਆਂ ਦੇ ਵੀ MP ਹੋ, ਸਾਡੇ ਲੁਧਿਆਣੇ ਦੇ MP ਹੋ ਤੇ ਸਾਡੇ ਲੁਧਿਆਣੇ ਦੇ ਮੁਖੀਆ ਹੋ।
ਬਿਲਕੁਲ ਬਾਈ, ਬਿਲਕੁਲ। ਅੱਛਾ ਕਟਿਆਲੇ, ਇੱਕ ਦੱਸ।
ਜੀ ਜੀ
ਮੈਂ ਵੀਰੇ ਹੁਣ ਸਪੈਸ਼ਲ ਆਪਦੇ ਕੰਮ ਕਾਰ ਛੱਡ ਕੇ ਤੇਰੇ ਕੋਲੇ ਸਿੱਧਾ ਆ ਰਿਹਾ, ਦੱਸ ਕਿੱਥੇ ਆਵਾਂ, ਕਿਉਂਕਿ ਤੂੰ ਇਹ 2 ਦਿਨਾਂ ਦਾ ਭਾਲਦਾ ਫਿਰਦਾ, ਦੱਸ ਕਿੱਥੇ ਆਵਾਂ?
ਮੈਂ ਤੁਹਾਨੂੰ ਦੱਸੀ ਹੈ ਨਾ, ਜਦੋਂ ਮਰਜ਼ੀ ਆ ਜਾਓ ਜੀ, ਮੋਸਟ welcome ਹੈ।
ਮੈਨੂੰ ਆਪਦੇ ਘਰ ਦੀ ਲੋਕੇਸ਼ਨ ਭੇਜ, ਫਿਰ ਮੈਂ ਤੇਰੇ ਕੋਲੇ ਆ ਰਿਹਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਭੇਜੋ ਮੇਰੇ ਕੋਲ।
ਠੀਕ ਹੈ ਸਰ।
ਹਾਂ,
ਮੈਂ ਘਰੇ ਪਹੁੰਚ ਕੇ ਭੇਜ ਦਿੰਦਾ।
ਭੇਜੋ ਕਟਿਆਲ ਸਾਹਿਬ, ਭੇਜੋ ਮੇਰੇ ਲਈ, ਭੇਜੋ।